ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰੇ ਆਪਣੇ ਪਰਿਵਾਰ ਦੇ ਨਾਲ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਦੀ ਇਹ ਵੀਡੀਓ ਇੰਗਲੈਂਡ ਦੀ ਦੱਸੀ ਜਾਂਦੀ ਆ, ਜਿੱਥੇ ਇੱਕ ਔਰਤ ਨੇ ਤੇ ਉਹਦੇ ਸਾਥੀ ਨੇ ਗੁਰੂ ਘਰ ਦੇ ਵਿੱਚੋਂ ਗੋਲਕ ਹੀ ਚੋਰੀ ਕਰ ਲਈ। ਬਹੁਤ ਮਾੜੀ ਗੱਲ ਆ, ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਇਦਾਂ ਦੀ ਘਟਨਾ ਦਾ ਹੋਣਾ ਇਹ ਕਲਯੁੱਗ ਦੀਆਂ ਨਿਸ਼ਾਨੀਆਂ ਨੇ। ਵੈਸੇ ਇਸ ਲਿਬਾਸ ਦੇ ਵਿੱਚ ਇਦਾਂ ਦੀਆਂ ਔਰਤਾਂ ਦੀਆਂ ਬਹੁਤ ਸਾਰੀਆਂ ਵੀਡੀਓ ਨੈੱਟ ਦੇ ਉੱਤੇ ਘੁੰਮਦੀਆਂ ਰਹਿੰਦੀਆਂ, ਵਾਇਰਲ ਹੁੰਦੀਆਂ ਨੇ, ਜਿੱਥੇ ਇਹਨਾਂ ਦੇ ਘੱਗਰਾ ਪਾਇਆ ਹੁੰਦਾ, ਘੱਗਰੇ ਦੇ ਵਿੱਚ ਇੱਕ ਜੇਬ ਲੱਗੀ ਹੋਈ ਆ ਤੇ ਉਸ ਜੇਬ ਦੇ ਵਿੱਚ ਬਹੁਤ ਸਾਰਾ ਸਮਾਨ ਲੁਕੋ ਕੇ ਲੈ ਜਾਂਦੀਆਂ ਨੇ ਤੇ ਕਿਸੇ ਨੂੰ ਜੱਜਮੈਂਟ ਵੀ ਨਹੀਂ ਹੁੰਦੀ, ਕਿਉਂਕਿ ਉਹ ਲੱਤਾਂ ਦੇ ਵਿਚਾਲੇ ਰਹਿ ਜਾਂਦਾ। ਤੇ ਇੱਥੇ ਵੀ ਜੇ ਤੁਸੀਂ ਦੇਖੋ ਤਾਂ ਇਹਦੇ ਸਾਥੀ ਨੇ ਇੱਕ ਵਾਰੀ ਟਰਾਈ ਕੀਤੀ ਗੋਲਕ ਉਹਦੇ ਘੱਗਰੇ ਦੇ ਵਿੱਚ ਪਾਉਣ ਦੀ, ਪਰ ਕਿਉਂਕਿ ਉਹ ਵੱਡੀ ਸੀ ਤੇ ਭਾਰੀ ਸੀ ਤਾਂ ਕਰਕੇ ਇਹਨਾਂ ਨੇ ਉਹ ਉੱਥੇ ਲੁਕੋਈ ਨਹੀਂ, ਉੱਦਾਂ ਹੀ ਹੱਥ ਦੇ ਨਾਲ ਹੀ ਚੱਕ ਕੇ ਲੈ ਗਏ। ਸੋ ਇਹ ਕਰਤੂਤ ਬਹੁਤ ਮਾੜੀ ਆ। ਉਹ ਅਕਾਲ ਪੁਰਖ ਵਾਹਿਗੁਰੂ ਸਭ ਦੇਖਦਾ ਤੇ ਪੈਸੇ ਇਹਨਾਂ ਦੇ ਕਿਸੇ ਚੰਗੇ ਪਾਸੇ ਨਹੀਂ ਲੱਗਦੇ। ਲੈ ਤਾਂ ਗਏ ਤੇ ਦੁੱਗਣੇ ਤਿੱਗਣੇ ਹੋ ਕੇ ਨਿਕਲਣੇ ਆ ਤੇ ਉਹ ਪਤਾ ਨਹੀਂ ਕਿੱਦਾਂ ਨਿਕਲਣਗੇ, ਕਿੱਦਾਂ ਦੀਆਂ ਭੈੜੀਆਂ ਬਿਮਾਰੀਆਂ ਦੇ ਨਾਲ ਇਹਨਾਂ ਨੂੰ ਇਹ ਚੀਜ਼ਾਂ ਦਾ ਭੁਗਤਾਨ ਕਰਨਾ ਪੈਣਾ। ਗੁਰੂ ਘਰਾਂ ਦੇ ਵਿੱਚੋਂ ਸਮਾਨ ਚੋਰੀ ਕਰਕੇ ਲਿਜਾਣਾ ਕੋਈ ਬਾਹਲੀ ਵਧੀਆ ਗੱਲ ਨਹੀਂ, ਕਿਉਂਕਿ ਇੱਥੇ ਹਰ ਕਿਸੇ ਨੂੰ ਬਿਨਾਂ ਧਰਮ, ਜਾਤ, ਊਚ ਨੀਚ ਪੁੱਛੇ ਉਹਦੀ ਮਦਦ ਕੀਤੀ ਜਾਂਦੀ ਆ, ਉਹਨੂੰ ਪ੍ਰਸ਼ਾਦਾ ਛਕਾਇਆ ਜਾਂਦਾ। ਇਹੋ ਜਿਹੀਆਂ ਪਵਿੱਤਰ ਥਾਵਾਂ ਦੇ ਉੱਤੇ ਇੱਦਾਂ ਦੀ ਘਟਨਾ ਬਹੁਤ ਮਾੜੀ ਗੱਲ ਆ। ਧੰਨਵਾਦ।